ਬਿਲਕੁਲ ਠੀਕ ਮੰਨਦਾ। MSP ਸਰਕਾਰ ਆਪਣਾ ਮਨ ਬਣਾਏ, ਮੀਟਿੰਗ 'ਚ ਮੈਨੂੰ ਸੱਦੇ ਤੇ ਮੈਂ ਰਾਹ ਦੱਸੂਗਾ ਕਿੱਦਾਂ ਹੁੰਦਾ। ਕਿਸਾਨ ਵੀ ਸੱਦ ਲੈਣ, ਉਹ ਹਰ ਚੀਜ਼ ਦਾ ਰਾਹ ਆ, ਤੁਹਾਨੂੰ ਪਲਾਨ ਕਰਨਾ ਪਊਗਾ। No problem, you are right. ਕਿਸਾਨ ਆਪਣੀ ਜਗ੍ਹਾ ਸਹੀ ਆ, ਲੇਕਿਨ ਆਪਾਂ ਪੈਦਾ ਕਰੀਏ, ਕਿਸਾਨ ਨੂੰ ਰੇਟ ਵੀ ਪੂਰਾ ਮਿਲਣਾ ਚਾਹੀਦਾ ਔਰ MSP ਲਾਗੂ ਹੋਣੀ ਚਾਹੀਦੀ ਹੈ ਮੱਕੀ ਤੇ ਵੀ। ਮੈਂ ਸਹਿਮਤ ਹਾਂ ਇਸ ਗੱਲ ਨਾਲ।
ਖਤਮ ਕਿਉਂ ਹੋ ਗਈ ਫਸਲੀ ਵਿਭਿੰਨਤਾ ਆਪਣੇ ਇੱਥੇ? ਪਹਿਲਾਂ ਸੀ।
ਸੀਰੀਅਸਨੈਸ ਨਹੀਂ। ਤੁਸੀਂ ਇਹ ਕਰੋ, ਤੁਸੀਂ ਐ ਕਰੋ, ਕਿਸਾਨ ਨੂੰ ਸਭ ਗੱਲਾਂ ਦਾ ਪਤਾ, ਕਿਸਾਨ ਨੂੰ ਸਪੋਰਟ ਕੌਣ ਕਰੂਗਾ?
ਕਿਸਾਨ ਕਿਸਾਨ ਨੂੰ ਤਾਂ ਪਤਾ ਆਪਣੀ ਆਮਦਨ ਦਾ।
ਜਾਂ ਤਾਂ ਪੋਲੀਟੀਕਲ ਬੰਦਾ ਕਰੂਗਾ ਤੇ ਜਾਂ ਅਫੀਸ਼ੀਅਲ ਮਸ਼ੀਨਰੀ ਕਰੂਗੀ। ਅਫੀਸ਼ੀਅਲ ਮਸ਼ੀਨਰੀ ਤੇ ਸਾਰੀਆਂ ਪਾਰਟੀਆਂ ਦੇ ਤੁਸੀਂ ਲੋਕ ਕਾਲ ਕਰ ਲਓ ਇੱਕ ਦਿਨ ਤੇ ਸਬਜੈਕਟ ਰੱਖ ਲਓ ਤੇ ਬਿਠਾ ਲਓ ਤੇ ਗੱਲ ਕਰਾ ਲਓ, ਤੇ ਮੈਂ ਵੀ ਆ ਜਾਊਂਗਾ ਯਾਰ, ਫਿਰ ਮੈਂ ਦੱਸੂ ਕੀ ਹੁੰਦਾ।
ਰਾਣਾ ਜੀ, ਇੱਦਾਂ ਤਾਂ ਨਹੀਂ ਕਿ ਪੰਜਾਬ ਦੇ ਵਿੱਚ ਜਿੱਦਾਂ।